ਕੈਨੇਡਾ 'ਚ ਲੰਬਾ ਸਮਾਂ ਚੱਲਦੀ ਰਹੀ ਇਮੀਗ੍ਰੇਸ਼ਨ ਧੋਖਾਧੜੀ, ਹੁਣ ਚੜ ਗਏ ਪੁਲਿਸ ਦੇ ਅੜਿੱਕੇ, ਹੋ ਗਈ ਗ੍ਰਿਫਤਾਰੀ। ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਪੂਰੀ ਦੁਨੀਆ ਭਰ ਦੇ ਵਿੱਚ ਇੱਕ ਮੁਲਕ ਤੋਂ ਦੂਜੇ ਮੁਲਕਾਂ ਦੇ ਵਿੱਚ ਬਹੁਤ ਸਾਰੇ ਲੋਕ ਜਾਂਦੇ ਵੀ ਨੇ, ਉੱਥੇ ਲੈ ਜਾ ਕੇ ਜਿਹੜਾ ਆਪਣਾ ਵੀਜ਼ਾ ਅੱਗੇ ਐਕਸਟੈਂਡ ਵੀ ਕਰਵਾਉਂਦੇ ਨੇ। ਪਰ ਖਾਸ ਕਰਕੇ ਜਿਹੜੇ ਭਾਰਤੀ ਜਾਂ ਫਿਰ ਕੁਝ ਕੁ ਖਾਸ ਮੁਲਕਾਂ ਦੇ ਲੋਕ ਨੇ ਜਿਹੜੇ ਭਾਰਤ ਦੇ ਵਿੱਚੋਂ ਜਾਂ ਫਿਰ ਜਾਂ ਕਹਿ ਦਈਏ ਕਿ ਕੁਝ ਕੁ ਖਾਸ ਮੁਲਕਾਂ ਦੇ ਲੋਕ ਜਿਹੜੇ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ ਨੇ ਜਾਂ ਫਿਰ ਉੱਥੇ ਜਾ ਕੇ ਵੱਸਦੇ ਨੇ ਤੇ ਉੱਥੇ ਜਾ ਕੇ ਜਿਹੜਾ ਆਪਣਾ ਅੱਗੇ ਵੀਜ਼ਾ ਐਕਸਟੈਂਡ ਵੀ ਕਰਵਾਉਂਦੇ ਨੇ। ਪਰ ਇਸ ਸਭ ਦੇ ਵਿਚਾਲੇ ਖਬਰਾਂ ਅਜਿਹੀਆਂ ਆਉਂਦੀਆਂ ਨੇ ਕਿ ਬਹੁਤ ਸਾਰੇ ਲੋਕਾਂ ਨਾਲ ਤਾਂ ਪਹਿਲਾਂ ਹੀ ਵੀਜ਼ਾ ਲਗਵਾਉਣ ਵੇਲੇ ਹੀ ਧੋਖਾਧੜੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕੁਝ ਕੁ ਖਬਰਾਂ ਇਹ ਵੀ ਆਉਂਦੀਆਂ ਨੇ ਕਿ ਜਿਹੜਾ ਉੱਥੇ ਗਏ ਲੋਕਾਂ ਦੇ ਨਾਲ ਉੱਥੇ ਵੀਜ਼ਾ ਐਕਸਟੈਂਡ ਕਰਾਉਣ ਨੂੰ ਲੈ ਕੇ ਜਾਂ ਫਿਰ ਉੱਥੋਂ ਦੀ ਜਿਹੜੀ ਨਾਗਰਿਕਤਾ ਲੈਣ ਨੂੰ ਲੈ ਕੇ ਜਿਹੜੇ ਫਾਈਲਾਂ ਅਪਲਾਈ ਕਰਦੇ ਨੇ ਤੇ ਉਸ ਦੇ ਵਿੱਚ ਬਹੁਤ ਸਾਰੀ ਧੋਖਾਧੜੀ ਹੋ ਜਾਂਦੀ ਹੈ। ਅਜਿਹਾ ਇੱਕ ਮਾਮਲਾ ਹੁਣ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਤਕਰੀਬਨ ਦੋ ਸਾਲ ਤੱਕ ਇਮੀਗ੍ਰੇਸ਼ਨ ਧੋਖਾਧੜੀ ਚੱਲਦੀ ਰਹੀ ਹੈ ਤੇ ਉਸ ਤੋਂ ਬਾਅਦ ਤਕਰੀਬਨ ਦੋ ਸਾਲ ਦੀ ਜਾਂਚ ਤੋਂ ਬਾਅਦ ਇੱਕ ਔਰਤ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਟੋਰਾਂਟੋ ਤੋਂ ਗ੍ਰਿਫਤਾਰ ਕੀਤਾ ਗਿਆ। ਤਾਂ ਟੋਰਾਂਟੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਫਰਾਡ ਜਾਂਚ ਦੇ ਸੰਦਰਭ ਦੇ ਵਿੱਚ ਇੱਕ ਔਰਤ ਦੀ ਗ੍ਰਿਫਤਾਰੀ ਕੀਤੀ ਗਿਆ। ਦੋ ਸਾਲ ਦੀ ਜਾਂਚ ਤੋਂ ਬਾਅਦ ਇਹ ਗ੍ਰਿਫਤਾਰੀ ਅੱਠ ਜੁਲਾਈ ਵੀਹ ਸੌ ਪੱਚੀ ਨੂੰ ਹੋਈ ਹੈ। ਅਜਿਹਾ ਦੱਸਿਆ ਗਿਆ ਹੈ ਕਿ ਮਈ ਇਕੱਤੀ ਦੋ ਹਜ਼ਾਰ ਤੇਈ ਤੋਂ ਜਿਹੜਾ ਮਈ ਇਕੱਤੀ ਦੋ ਹਜ਼ਾਰ ਪੱਚੀ ਤੱਕ ਦੋਸ਼ੀ ਔਰਤ ਟੋਰਾਂਟੋ ਦੇ ਯੋਂਗ ਸਟਰੀਟ ਅਤੇ ਐਗਲਿੰਟਨ ਐਵੀਨਿਊ ਇਲਾਕੇ ਦੇ ਵਿੱਚ ਕੈਨੇਡਾ ਨਾਗਰਿਕਤਾ ਵਰਕ ਪਰਮਿਟ ਲਈ ਇਮੀਗ੍ਰੇਸ਼ਨ ਸੇਵਾਵਾਂ ਦੀ ਪੇਸ਼ਕਸ਼ ਕਰ ਰਹੀ ਸੀ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਲੋਕ ਠੱਗੀ ਦਾ ਸ਼ਿਕਾਰ ਹੋਏ ਨੇ, ਨਕਲੀ ਜਿਹੜੇ ਡਾਕੂਮੈਂਟਸ ਨੇ ਇਸ ਔਰਤ ਦੇ ਵੱਲੋਂ ਲੋਕਾਂ ਨੂੰ ਜਿਹੜੇ ਦਿੱਤੇ ਗਏ ਨੇ, ਦੋਸ਼ ਲਗਾਏ ਗਏ ਨੇ ਕਿ ਉਸ ਔਰਤ ਨੇ ਕਈ ਪੀੜਤਾਂ ਨੂੰ ਜਿਹੜਾ ਸਰਕਾਰੀ ਦਸਤਾਵੇਜ਼ ਦਿੱਤੇ ਤੇ ਉਹਨਾਂ ਤੋਂ ਇਮੀਗ੍ਰੇਸ਼ਨ ਸੇਵਾਵਾਂ ਦੇ ਐਵਜ਼ ਵਿੱਚ ਪੈਸੇ ਲਏ, ਜਾਣੀ ਕਿ ਉਹਨਾਂ ਨੂੰ ਜਿਹੜੇ ਕੁਝ ਅਜਿਹੇ ਡਾਕੂਮੈਂਟ ਦਿੱਤੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਇੰਜ ਲੱਗਦਾ ਕਿ ਸਰਕਾਰੀ ਡਾਕੂਮੈਂਟ ਹੁੰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਲੋਕ ਨੇ ਠੱਗੀ ਦਾ ਸ਼ਿਕਾਰ ਹੁੰਦੇ ਨੇ। ਬਾਅਦ ਦੇ ਵਿੱਚ ਪੀੜਤਾਂ ਨੂੰ ਪਤਾ ਲੱਗਾ ਕਿ ਦਿੱਤੇ ਗਏ ਸਾਰੇ ਡਾਕੂਮੈਂਟਸ ਨੇ ਜਿਹੜੇ ਨਕਲੀ ਨੇ, ਫਰਾਡ ਨੇ, ਉਹਨਾਂ ਦੀਆਂ ਸੇਵਾਵਾਂ ਕਾਨੂੰਨੀ ਤੌਰ ਤੇ ਜਾਇਜ਼ ਨਹੀਂ ਨੇ। ਜਾਣੀ ਕਿ ਕੁਝ ਸਮੇਂ ਬਾਅਦ ਪਹਿਲਾਂ ਲੋਕਾਂ ਨੂੰ ਇੰਜ ਲੱਗਦਾ ਕਿ ਸਰਕਾਰੀ ਡਾਕੂਮੈਂਟਸ ਨੇ ਜਿਹੜੇ ਉੱਥੋਂ ਦੇ ਉਹਨਾਂ ਜਿਹੜਾ ਵੀਜ਼ਾ ਮਿਲ ਗਿਆ ਜਾਂ ਫਿਰ ਉੱਥੋਂ ਦਾ ਵਰਕ ਪਰਮਿਟ ਮਿਲ ਗਿਆ, ਨਾਗਰਿਕਤਾ ਮਿਲ ਗਈ, ਪਰ ਕੁਝ ਕੁ ਸਮੇਂ ਬਾਅਦ ਲੋਕਾਂ ਨੂੰ ਪਤਾ ਲੱਗਦਾ ਕਿ ਸਾਡੇ ਨਾਲ ਫਰਾਡ ਹੋ ਰਿਹਾ, ਧੋਖਾਧੜੀ ਹੋ ਰਹੀ ਹੈ ਤੇ ਇਸੇ ਤੋਂ ਬਾਅਦ ਜਿਹੜਾ ਉਹਨਾਂ ਨੂੰ ਇੰਜ ਲੱਗਦਾ ਕਿ ਕਾਨੂੰਨੀ ਤੌਰ ਤੇ ਡਾਕੂਮੈਂਟ ਸਹੀ ਨਹੀਂ ਹੈ। ਇਹ ਧੋਖਾਧੜੀ ਕਈ ਹਜ਼ਾਰ ਡਾਲਰ ਦੀ ਸੀ। ਹਾਲਾਂਕਿ ਹਰ ਕੇਸ ਦੇ ਵਿੱਚ ਰਕਮ ਪੰਜ ਹਜ਼ਾਰ ਡਾਲਰ ਤੋਂ ਘੱਟ ਦੱਸੀ ਗਿਆ ਤੇ ਉਸ ਤੋਂ ਬਾਅਦ ਫਿਰ ਗ੍ਰਿਫਤਾਰੀ ਹੁੰਦੀ ਹੈ, ਮਾਮਲਾ ਦਰਜ ਹੁੰਦਾ ਤੇ ਕੋਰਟ ਦੇ ਵਿੱਚ ਪੇਸ਼ੀ ਅੱਠ ਜੁਲਾਈ ਵੀਹ ਸੌ ਪੱਚੀ ਨੂੰ ਜਿਹੜਾ ਮਾਰੀਆ ਕਾਰਪਸ, ਉਮਰ ਜਿਸ ਦੀ ਤਰਤਾਲੀ ਸਾਲ ਆ, ਵਸਨੀਕ ਟੋਰਾਂਟੋ ਦੀ ਸੀ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੇ ਉੱਪਰ ਕੁਝ ਦੋਸ਼ ਲੱਗੇ ਨੇ, ਜਿਸ ਦੇ ਵਿੱਚ ਕਿ ਧੋਖਾਧੜੀ ਦੇ ਮਾਮਲੇ ਤਿੰਨ ਮਾਮਲੇ, ਜਿਸ ਦੇ ਵਿੱਚ ਕਿ ਜਿਹੜਾ ਫਰਾਡ ਦੇ ਵਿੱਚ ਫਰਾਡ ਅੰਡਰ ਜਿਹੜਾ ਪੰਜ ਹਜ਼ਾਰ ਡਾਲਰ, ਯਾਨੀ ਕਿ ਪੰਜ ਹਜ਼ਾਰ ਡਾਲਰ ਦੇ ਅੰਦਰ ਅੰਦਰ ਜਿਹੜਾ ਧੋਖਾਧੜੀ ਕੀਤੀ ਹੈ, ਤਿੰਨ ਮਾਮਲੇ ਜਿਹੜੇ ਰਜਿਸਟਰ ਕੀਤੇ ਗਏ ਨੇ। ਤੇ ਉਸ ਤੋਂ ਬਾਅਦ ਝੂਠੀ ਥਾਂ ਦਾ ਤਿੰਨ ਵਾਰ ਇਸਤੇਮਾਲ, ਯਾਨੀ ਕਿ ਫੇਕ ਜਗ੍ਹਾ ਦਾ, ਕੋਈ ਉਹ ਅਫੀਸ਼ੀਅਲ ਜਗ੍ਹਾ ਨਹੀਂ ਸੀ, ਉਸ ਦਾ ਤਿੰਨ ਵਾਰ ਝੂਠੀ ਜਗ੍ਹਾ ਦਾ ਇਸਤੇਮਾਲ ਕੀਤਾ ਗਿਆ। ਤੇ ਉਸ ਤੋਂ ਬਾਅਦ ਨਕਲੀ ਡਾਕੂਮੈਂਟਸ ਦੇ ਦੋ ਮਾਮਲੇ, ਯਾਨੀ ਕਿ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਧੋਖਾਧੜੀ ਦੇ ਤਿੰਨ ਮਾਮਲੇ, ਜਿਹੜਾ ਝੂਠੀ ਥਾਂ ਦਾ ਇਸਤੇਮਾਲ ਜਿਹੜਾ ਇਸ ਤਿੰਨ ਵਾਰ ਇਸਤੇਮਾਲ ਦੇ ਮਾਮਲੇ ਦੇ ਵਿੱਚ ਇੱਕ ਮਾਮਲਾ ਤੇ ਉਸ ਤੋਂ ਬਾਅਦ ਨਕਲੀ ਡਾਕੂਮੈਂਟਸ ਦੇ ਮਾਮਲੇ ਦੇ ਵਿੱਚ ਦੋ ਮਾਮਲੇ ਦਰਜ ਕੀਤੇ ਗਏ ਨੇ। ਤੇ ਉਸ ਨੂੰ ਨੌਂ ਜੁਲਾਈ ਵੀਹ ਸੌ ਪੱਚੀ ਨੂੰ ਸਵੇਰੇ ਦਸ ਵਜੇ ਟੋਰਾਂਟੋ ਰੀਜਨਲ ਬੇਲ ਸੈਂਟਰ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਟੋਰਾਂਟੋ ਪੁਲਿਸ ਨੇ ਆਮ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਅਜਿਹੇ ਇਮੀਗ੍ਰੇਸ਼ਨ ਏਜੰਟਾਂ ਦੀ ਜਾਂਚ ਕਰੋ, ਕੋਈ ਵੀ ਜਿਹੜਾ ਡਾਕੂਮੈਂਟ ਜਾਂ ਫਿਰ ਫੀਸ ਭਰਨ ਤੋਂ ਪਹਿਲਾਂ ਉਹਨਾਂ ਦੀ ਪੁਸ਼ਟੀ ਜ਼ਰੂਰ ਕਰੋ। ਯਾਨੀ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਨਾਲ ਧੋਖਾਧੜੀ ਹੁੰਦੀ ਰਹੀ, ਲੋਕਾਂ ਨੂੰ ਜਿਹੜਾ ਵਰਕ ਪਰਮਿਟ ਦੇਣ ਦੇ ਨਾਂ ਦੇ ਉੱਪਰ ਜਾਂ ਫਿਰ ਕੈਨੇਡਾ ਦੀ ਨਾਗਰਿਕਤਾ ਦੇਣ ਦੇ ਨਾਂ ਦੇ ਉੱਪਰ ਕਿਸ ਤਰੀਕੇ ਦੋ ਸਾਲ ਤੱਕ ਧੋਖਾਧੜੀ ਹੁੰਦੀ ਰਹੀ। ਇੱਥੋਂ ਤੱਕ ਕਿ ਲੋਕਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਸੀ ਕਿ ਉਹਨਾਂ ਨੂੰ ਫੇਕ ਡਾਕੂਮੈਂਟਸ ਦੇ ਦਿੱਤੇ ਗਏ, ਯਾਨੀ ਕਿ ਲੋਕਾਂ ਨੂੰ ਇਨ ਬਿਨ ਸਰਕਾਰੀ ਡਾਕੂਮੈਂਟਸ ਵਰਗੇ ਜਿਹੜੇ ਦਸਤਾਵੇਜ਼ ਦਿੱਤੇ ਜਾਂਦੇ ਨੇ, ਪਰ ਜਦੋਂ ਉਸ ਤਰ੍ਹਾਂ ਦੀ ਜਾਂਚ ਕਰਵਾਈ ਜਾਂਦੀ ਹੈ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਜਿਹੜੇ ਸਰਕਾਰੀ ਤੌਰ ਤੇ ਜਾਇਜ਼ ਜਾਂ ਫਿਰ ਲੀਗਲ ਡਾਕੂਮੈਂਟਸ ਨਹੀਂ ਆ, ਉਹਨਾਂ ਦੇ ਨਾਲ ਧੋਖਾਧੜੀ ਹੋ ਗਈ। ਤਾਂ ਲਗਾਤਾਰ ਲੋਕ ਸ਼ਿਕਾਇਤਾਂ ਕਰ ਰਹੇ ਸੀ, ਤਾਂ ਦੋ ਸਾਲ ਦੀ ਜਿਹੜੀ ਜਾਂਚ ਤੋਂ ਬਾਅਦ ਹੁਣ ਇੱਕ ਔਰਤ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਨਾਲ ਦੀ ਨਾਲ ਟੋਰਾਂਟੋ ਪੁਲਿਸ ਦੁਆਰਾ ਹੁਣ ਆਮ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੇ ਧੋਖੇਬਾਜ਼ ਏਜੰਟਾਂ ਤੋਂ ਪਹਿਲਾਂ ਹੀ ਜਿਹੜਾ ਵੈਰੀਫਿਕੇਸ਼ਨ ਕੀਤੀ ਜਾਵੇ, ਬਿਨਾਂ ਜਿਹੜਾ ਜੋ ਜਾਂਚ ਪੜਤਾਲ ਤੋਂ ਯਕੀਨ ਨਾ ਕੀਤਾ ਜਾਵੇ।